ਕਬੀਰ ਸਾਹਿਬ ਦਾ ਦੂਸਰਾ ਬਚਨ ਹੈ, ਕਬੀਰ ਮਾਟੀ ਕੇ ਹਮ ਪੂਤਰੇ, ਮਾਨਸ ਰਾਖਿਓ ਨਾਉ, ਦਿਵਸ ਚਾਰ ਕੇ ਪੌਣੇ ਬੜ ਬੜ ਰੂੰਧੈ ਠਾਉ। ਏਡਾ ਕੀਮਤੀ ਸਰੀਰ, ਇੱਕ ਪਾਸੇ ਕਹਿ ਰਹੇ ਨੇ ਇਹ ਮਿੱਟੀ ਦੀ ਪੁੜੀ ਹੈ, ਦੂਸਰੇ ਪਾਸੇ ਕਬੀਰ ਸਾਹਿਬ ਸ਼ਬਦ ਵਰਤਦੇ ਨੇ ਮਿੱਟੀ ਦਾ ਪੁਤਰਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਹੀ ਭਗਤ ਰਵਿਦਾਸ ਸਾਹਿਬ ਦਾ ਬਚਨ ਹੈ, ਮਾਟੀ ਕੋ ਪੂਤਰਾ ਕੈਸੇ ਨਚਤ ਹੈ। ਮਿੱਟੀ ਦਾ ਪੁਤਲਾ ਕਿਹਾ ਸਰੀਰ, ਇਹ ਸਰੀਰ ਜੱਜਰੀ ਹੈ, ਮੈਂ ਇਹਦੇ ਅਰਥ ਕਰ ਰਿਹਾ। ਮਿੱਟੀ ਦਾ ਪੁਤਲਾ ਪੁਰੀਆ ਬਾਂਧੀ ਦੇ, ਧੂਰ ਸਕੇਲ ਕੈ ਪੁਰੀਆ ਬਾਂਧੀ ਦੇ, ਮਾਟੀ ਕੇ ਹਮ ਪੂਤਰੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਹੈ ਕਿ ਫੂਟੇ ਘਟ ਜਿਉ ਪਾਨੀ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ ਫੂਟੇ ਘਟ ਜਿਉ ਪਾਨੀ। ਉੱਥੇ ਟੁੱਟੇ ਘੜੇ ਨਾਲ ਤੁਲਨਾ ਦਿੱਤੀ। ਇਸ ਨੂੰ ਗੁਰਮੁਖੋ ਸੁਣਿਓ ਬੇਨਤੀ ਨੂੰ। ਭਾਂਡਾ ਤੁਸੀਂ ਲੋਹੇ ਦਾ ਖਰੀਦ ਲਓ, ਪਿੱਤਲ ਦਾ ਖਰੀਦ ਲਓ, ਤਾਂਬੇ ਦਾ ਖਰੀਦ ਲਓ, ਚਾਂਦੀ ਸੋਨੇ ਦੇ ਬਰਤਨ ਵੀ ਕੋਈ ਬਣਾ ਲਏ, ਹਾਲਾਂਕਿ ਉਹ ਵੀ ਬਰਤਨ ਜਿਹੜੇ ਨੇ ਤਪਾ ਕੇ ਬਣਾਏ ਜਾਂਦੇ ਨੇ ਅੱਗ ਵਿੱਚ, ਤੇ ਮਿੱਟੀ ਦਾ ਭਾਂਡਾ ਵੀ ਅੱਗ ਦੇ ਵਿੱਚ ਤਪਾ ਕੇ ਹੀ ਬਣਾਇਆ ਜਾਂਦਾ ਹੈ। ਯਾਦ ਰੱਖੋ, ਸੋਨੇ ਦਾ ਬਰਤਨ ਵੀ ਤਾਂ ਸੇਕ ਨਾਲ ਬਣੇਗਾ, ਲੋਹਾ ਪਿੱਤਲ ਜੋ ਵੀ ਬਰਤਨ ਬਣੇਗਾ ਅਸੀਂ ਦੇਖਨੇ ਉਹ ਸੇਕ ਲੱਗ ਕੇ ਬਣੇਗਾ। ਮਿੱਟੀ ਦਾ ਭਾਂਡਾ ਵੀ ਸੇਕ ਲੱਗ ਕੇ ਬਣਦਾ, ਅੱਗ ਵਿੱਚ ਬਣਦਾ ਹੈ, ਪਰ ਪਿੱਤਲ ਦਾ ਭਾਂਡਾ ਟੁੱਟ ਜਾਏ ਦੁਬਾਰਾ ਘੜਿਆ ਜਾਏਗਾ, ਸੋਨੇ ਦਾ ਭਾਂਡਾ ਟੁੱਟ ਜਾਏ ਦੁਬਾਰਾ ਸੁਨਾਰ ਘੜ ਦੇਗਾ, ਇੱਥੋਂ ਤੱਕ ਲੋਹਾ ਟੁੱਟ ਜਾਏ ਢਾਲ ਕੇ ਦੁਬਾਰਾ ਬਣ ਜਾਏਗਾ। ਸੋਨਾ, ਚਾਂਦੀ, ਪਿੱਤਲ, ਮੈਟਲ ਕਿਸੇ ਦਾ ਵੀ ਭਾਂਡਾ ਬਣਿਆ ਹੋਵੇ ਉਹ ਟੁੱਟੇਗਾ, ਦੁਬਾਰਾ ਢਾਲ ਕੇ ਜ਼ਰੂਰ ਬਣੇਗਾ। ਪਰ ਇਹਨੂੰ ਤਾਂ ਕਿਹਾ ਜੱਜਰੀ, ਜਾਂ ਭੱਜੈ ਤਾਂ ਠੀਕਰ ਹੋਵੇ, ਫਿਰ ਘਾੜਤ ਘੜੀ ਨਾ ਜਾਏ। ਗੁਰੂ ਗ੍ਰੰਥ ਸਾਹਿਬ ਦੇ ਬਚਨ ਨੇ, ਕਹਿੰਦੇ ਜਦੋਂ ਇਹ ਟੁੱਟੇਗਾ, ਇਹ ਭੱਜੇਗਾ, ਇਹਦੀ ਘਾੜਤ ਦੁਬਾਰਾ ਨਹੀਂ ਘੜੀ ਜਾਣੀ। ਮਿੱਟੀ ਦਾ ਭਾਂਡਾ ਇੱਕ ਵਾਰੀ ਟੁੱਟ ਜਾਏ ਪਿਆਰਿਓ, ਉਹਨੂੰ ਢਾਲ ਕੇ ਕਿਵੇਂ ਆਪਾਂ ਬਣਾ ਸਕਨੇ ਆ? ਮਿੱਟੀ ਦਾ ਬਰਤਨ ਟੁੱਟੇਗਾ ਤੇ ਖਤਮ ਹੋ ਜਾਏਗਾ। ਸੱਚ ਇਹ ਨੂੰ ਜੱਜਰੀ ਤਾਂ ਕਿਹਾ, ਇਸ ਮਿਲੇ ਹੋਏ ਭਾਂਡੇ ਨੇ ਇੱਕ ਦਿਨ ਟੁੱਟਣਾ, ਜਿੱਦਣ ਇਹਨੇ ਟੁੱਟਣਾ, ਸੱਚ ਇਹ ਇਸ ਟੁੱਟੇ ਹੋਏ ਨੂੰ ਦੁਬਾਰਾ ਕੋਈ ਬਣਾ ਹੀ ਨਹੀਂ ਸਕਦਾ। ਇਹ ਜੱਜਰੀ ਹੈ, ਇਹ ਨਾਸ਼ਵੰਤ ਹੈ। ਇਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਮਹਾਰਾਜ ਨੇ ਬੜੇ ਪ੍ਰਮਾਣ ਲਏ, ਸਮਝਾਉਣ ਵਾਸਤੇ ਨੇ ਜਿਤਨੇ ਪ੍ਰਮਾਣ ਨੇ। ਹਜ਼ੂਰ ਨੇ ਬਚਨ ਕੀਤੇ, ਇਹ ਤਨ ਐਸਾ ਜੈਸੇ ਘਾਸ ਕੀ ਟਾਟੀ। ਇਹਦਾ ਅਰਥ ਵੈਸੇ ਟਾਟੀ ਦਾ ਅਰਥ ਪਰਦਾ ਹੁੰਦਾ ਹੈ। ਉਂਝ ਦਾਸ ਨੇ ਬੇਨਤੀ ਕੀਤੀ, ਵਿਦਵਾਨ ਅਰਥ ਹੀ ਕਰਦੇ ਨੇ ਜਿਵੇਂ ਘਾਹ ਦੀ ਛਪਰੀ, ਇਹ ਜੱਜਰੀ ਹੈ।
ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ, ਰਲ ਗਇਓ ਮਾਟੀ। ਜਿਵੇਂ ਝੌਂਪੜੀ ਨੂੰ, ਛਪਰੀ ਨੂੰ ਅੱਗ ਲੱਗ ਜਾਏ ਤੇ ਘਾਹ ਵਾਲੀ ਝੌਂਪੜੀ ਜਿਹੜੀ ਏ ਸੜ ਕੇ ਸਾਰੀ ਰਾਖ ਬਣ ਜਾਂਦੀ, ਮਿੱਟੀ ਬਣ ਜਾਂਦੀ ਏ। ਸੱਚ ਇਹ ਵੇ ਸਾਡਾ ਸਰੀਰ ਜਿਤਨਾ ਮਰਜ਼ੀ ਇਹਨੂੰ ਸੰਭਾਲ ਕੇ ਰੱਖੀਏ, ਇੱਕ ਦਿਨ ਇਹਨੂੰ ਵੀ ਅੱਗ ਲੱਗਣੀ ਏ, ਇਹਨੇ ਵੀ ਮਿੱਟੀ ਦੇ ਵਿੱਚ ਮਿੱਟੀ ਹੀ ਹੋ ਜਾਣਾ।